ਵੇਖੋ ਜੀ, ਮੈਂ ਆਪਣੇ ਘਰ ਤੋਂ ਨਿਕਲ ਕੇ ਤੇ ਕੁਛ ਆਪਣੇ ਦਿਨਵਿਆਹੀ ਕੰਮ ਵਿੱਚ ਮੈਂ ਖਾਸੇ ਗਿਆ ਸੀ ਤੇ ਖਾਸੇ ਤੋਂ ਮੁੜ ਕੇ ਜਦੋਂ ਮੈਂ ਆਪਣੇ ਡੇਰੇ ਭਗਵਾਨ ਵਾਲਮੀਕੀ ਤੀਰਥ ਨੂੰ ਆ ਰਿਹਾ ਤੇ ਰਸਤੇ ਵਿੱਚ ਇੱਕ ਪੁਲ ਆ ਰਿਹਾ ਤੇ ਪੁਲ ਦੇ ਥੱਲਿਓਂ ਦੀ ਅਸੀਂ ਜਿਹੜਾ ਪੁਲ ਕ੍ਰਾਸ ਕਰ ਰਹੇ ਹਾਂ ਤੇ ਪੁਲ ਦੇ ਥੱਲਿਓਂ ਕੋਈ ਦੋ ਮੁੰਡੇ ਆਏ ਨੇ, ਜਿਨ੍ਹਾਂ ਨੇ ਮੇਰੇ ਉੱਤੇ ਹਮਲਾ ਕੀਤਾ ਤੇ ਦਇਆਵਾਨ ਭਗਵਾਨ ਵਾਲਮੀਕ ਮਹਾਰਾਜ ਦੀ ਕਿਰਪਾ ਹੋ ਗਈ ਹੈ ਕਿ ਜਿਹੜਾ ਉਹ ਗੋਲੀ ਤੋਂ ਮੈਨੂੰ ਲੱਗਣ ਤੋਂ ਜਿਹੜਾ ਬਚਾਅ ਹੋ ਗਿਆ ਤੇ ਮੇਰੀ ਗੱਡੀ ਨੂੰ ਜਿਹੜੀ ਗੋਲੀ ਲੱਗ ਗਈ।
ਜਿਹੜੇ ਨੌਜਵਾਨ ਆਏ, ਉਹਨਾਂ ਦੀ ਪਛਾਣ ਹੋਈ?
ਨਹੀਂ ਜੀ, ਪਤਾ ਨਹੀਂ ਕੌਣ ਹੈ।
ਕਾਹਦੇ ਤੇ ਆਏ ਸੀ ਉਹ?
ਬਾਈਕ ਤੇ ਹੀ।
ਮੂੰਹ ਮਾ ਬੰਨੇ ਸੀ ਉਹਨੇ?
ਹਾਂਜੀ, ਬਾਈਕ ਤੇ, ਬਾਈਕ ਤੇ। ਨਹੀਂ, ਪਤਾ ਹੀ ਨਹੀਂ ਕੌਣ ਸੀ ਜੀ, ਮੂੰਹ ਬੱਧੇ ਸੀ ਉਹਨਾਂ ਦੇ।
ਨਹੀਂ ਨਹੀਂ, ਉਹਦਾ ਸਰਦਾਰ ਸੀ ਜਾਂ ਮੋਨੇ?
ਪਤਾ ਹੀ ਨਹੀਂ, ਹਨੇਰਾ ਸੀ ਜੀ ਉੱਥੇ ਬਹੁਤ ਜ਼ਿਆਦਾ, ਕਾਫੀ ਹਨੇਰਾ ਹੈ। ਹੁਣ ਸਾਡੇ ਸਤਿਕਾਰਯੋਗ ਮੁਲਾਜ਼ਮ ਜੋ ਸਰਦਾਰ ਜੋਗਿੰਦਰ ਸਿੰਘ ਚੌਂਕੀ ਇੰਚਾਰਜ, ਜਿਨ੍ਹਾਂ ਦੀ ਮੁਲਾਜ਼ਮ ਸਾਡੇ ਸਾਹਿਬਾਨ ਜਿਹੜੇ ਮੌਕੇ ਤੇ ਵੇਖ ਕੇ ਆਏ, ਉੱਥੇ ਬਹੁਤ ਜ਼ਿਆਦਾ ਹਨੇਰਾ ਹੈ ਤੇ ਹਨੇਰੇ ਵਿੱਚ ਕੁਝ ਪਤਾ ਨਹੀਂ ਲੱਗਾ।
ਕਾਰਨ ਕੀ ਸੀ ਗੋਲੀ ਚਲਾਉਣ ਦਾ?
ਪਤਾ ਨਹੀਂ ਜੀ, ਪਤਾ ਨਹੀਂ, ਆਪਣਾ ਵੈਰ ਹੀ ਨਹੀਂ ਕਿਸੇ ਨਾਲ ਹੈਗਾ।
ਕੀ ਸਮਝਦੇ ਮਹਾਰਾਜ ਜੀ ਤੁਸੀਂ ਲੋਕਾਂ ਦਾ ਮਤਲਬ ਫੈਸਲੇ ਦੀ ਸੇਵਾ ਵਿੱਚ ਹਾਜ਼ਰ
ਵੇਖੋ ਜੀ, ਆਪਾਂ ਸਤਿਗੁਰੂ ਭਗਵਾਨ ਵਾਲਮੀਕ ਮਹਾਰਾਜ ਦੇ ਚਰਨਾਂ ਵਿੱਚ ਰਹਿ ਕੇ ਜਿਹੜੀ ਸਮਾਜ ਦੀ ਸੇਵਾ ਕਰ ਰਹੇ ਹਾਂ ਤੇ ਵੇਖੋ ਹਜ਼ਾਰਾਂ ਹੀ ਸਾਡੇ ਦੁਸ਼ਮਣ ਨੇ ਤੇ ਹਜ਼ਾਰਾਂ ਹੀ ਸਾਡੇ ਸਾਥੀ ਨੇ, ਕਿਉਂਕਿ ਬੜੇ ਲੰਮੇ ਸਮੇਂ ਤੋਂ ਜਿਹੜੀ ਆਪਾਂ ਸੇਵਾ ਕਰਦੇ ਆ ਰਹੇ। ਤੇ ਮੈਂ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦਾ ਜਿਹੜਾ ਮੌਕੇ ਤੇ ਆ ਕੇ ਇਹਨਾਂ ਨੇ ਜਿਹੜਾ ਇੱਥੇ ਮੈਂ ਉੱਥੋਂ ਗੱਡੀ ਜਦੋਂ ਭਜਾ ਕੇ, ਮੇਰੇ ਨਾਲ ਮੇਰਾ ਛੋਟਾ ਵੀਰ ਸੀ, ਤੇ ਜਦੋਂ ਆਪਾਂ ਉੱਥੋਂ ਗੱਡੀ ਭਜਾ ਕੇ ਲੈ ਕੇ ਆਏ ਤੇ ਫਿਰ ਇੱਥੇ ਆ ਕੇ ਭਗਵਾਨ ਵਾਲਮੀਕ ਤੀਰਥ ਰੋਡ ਤੇ ਆ ਕੇ ਜਿਹੜਾ 112 ਤੇ ਕਾਲ ਕੀਤੀ ਤੇ ਮੌਕੇ ਤੇ ਜਿਹੜੇ ਮੁਲਾਜ਼ਮ ਰਾਮ ਤੀਰਥ ਤੋਂ, ਜਿਹੜੀ ਚੌਂਕੀ ਭਗਵਾਨ ਵਾਲਮੀਕੀ ਤੀਰਥ ਤੋਂ, ਉੱਥੋਂ ਜਿਹੜੇ ਮੁਲਾਜ਼ਮ
ਨੌਜਵਾਨ ਆਏ ਸੀ, ਉਹਨਾਂ ਨੇ ਸਿੱਧੀ ਗੋਲੀ ਚਲਾ ਕੇ ਨਿਕਲ
ਉਹਨਾਂ ਸਿੱਧੀ ਗੋਲੀ ਕੀਤੀ ਜੀ, ਪਤਾ ਨਹੀਂ ਲੱਗਾ ਸਾਨੂੰ। ਇਹ ਨਹੀਂ ਪਤਾ ਲੱਗਾ ਲੇਡੀਜ਼ ਆ, ਇਹ ਨਹੀਂ ਪਤਾ ਲੱਗਾ ਬੰਦੇ ਆ, ਸਮਝ ਨਹੀਂ ਲੱਗੀ।
ਤੇ ਜਿਹੜੇ ਜਿਹੜੇ ਗੋਲੀ ਚਲਾ ਕੇ, ਇਹ ਤੋਂ ਪਹਿਲਾਂ ਤੁਹਾਨੂੰ ਕੋਈ ਥ੍ਰੈਟ ਕਾਲ ਆਈ ਹੋਵੇ?
ਨਹੀਂ।
ਕੋਈ ਧਮਕੀ ਕੋਈ ਫੋਨ ਆਇਆ?
ਨਹੀਂ। ਨਹੀਂ ਜੀ, ਨਹੀਂ ਨਹੀਂ, ਕੋਈ ਨਹੀਂ।
ਕਿਸੇ ਵੱਲੋਂ ਕੋਈ ਧਮਕੀ ਨਹੀਂ ਆਈ?
ਕੋਈ ਧਮਕੀ ਨਹੀਂ ਕਿਸੇ ਸਿੱਧੀ ਗੋਲੀ ਚੱਲੀ।
ਸਿੱਧਾ ਗੋਲੀ ਚਲਾਈ ਆ?
ਕਿੱਥੋਂ ਲੱਗਿਆ ਸੀ, ਕੁਝ ਪਤਾ ਲੱਗਾ ਮਹਾਰਾਜ ਜੀ?
ਨਹੀਂ, ਪਤਾ ਨਹੀਂ ਲੱਗਾ ਜੀ। ਅਸੀਂ ਪੁਲ ਕ੍ਰਾਸ ਕਰ ਰਹੇ ਸੀ, ਇਹ ਨਹੀਂ ਪਤਾ ਵੀ ਉਹ ਇੱਧਰ ਖਲੋਤੇ ਕਿ ਇੱਧਰ ਖਲੋਤੇ। ਉਦੋਂ ਸਾਨੂੰ ਪਤਾ ਲੱਗਾ ਜਦੋਂ ਗੋਲੀ ਚੱਲੀ।
ਕੀ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਸਤੇ ਸੋਚਿਆ?
ਪਤਾ ਨਹੀਂ, ਕੁਝ ਕਹਿ ਨਹੀਂ ਸਕਦੇ। ਮੇਰੇ ਹਿਸਾਬ ਨਾਲ ਤੇ ਮੈਨੂੰ ਮਾਰਨ ਕਾਰਨ ਉਹਨਾਂ ਨੇ ਜਿਹੜਾ ਮੇਰੇ ਤੇ ਹਮਲਾ ਕੀਤਾ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਪ੍ਰਸ਼ਾਸਨ ਕੋਲ ਇਨਸਾਫ, ਪ੍ਰਸ਼ਾਸਨ।
ਗੱਡੀ ਨਾ ਭਜਾਉਂਦੇ ਤਾਂ ਗੋਲੀ ਤੁਹਾਡੇ ਤੇ ਵੀ ਵੱਜ
ਵੇਖੋ ਜੀ, ਜੇ ਗੱਡੀ ਨਾ ਭਜਾਉਂਦੇ ਤੇ ਫਿਰ ਹੋ ਸਕਦਾ ਉਹ ਰੋਕ ਕੇ ਫਿਰ ਉਹ ਸਾਡੇ ਤੇ ਹਮਲਾ ਕਰਦੇ ਵੀ ਇਹਨਾਂ ਦੀ ਜਾਨ ਬਚ ਗਈ। ਪਤਾ ਨਹੀਂ ਉਹ ਕਿਹੜੀ ਨੀਤੀ ਵਿੱਚ ਆਏ ਜੀ, ਜਦੋਂ ਪਤਾ ਹੀ ਨਹੀਂ ਸਾਨੂੰ।
ਕੀ ਸਮਝਦੇ ਭਗਵਾਨ ਵਾਲਮੀਕੀ ਪ੍ਰਗਟ ਦਿਵਸ?
ਇਹ ਵੇਖੋ ਜੀ, ਕੱਲ 7 ਤਰੀਕ ਨੂੰ ਜਿਹੜਾ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਜਿਹੜਾ ਪ੍ਰਗਟ ਦਿਵਸ ਅਸੀਂ ਬਹੁਤ ਹੀ ਧੂਮ-ਧਾਮ ਨਾਲ ਮਨਾਇਆ ਤੇ ਜਿਹੜੀ ਗੱਡੀ ਨੂੰ ਗੋਲੀ ਲੱਗੀ ਏ, ਇਸੇ ਗੱਡੀ ਤੇ ਅਸੀਂ ਮਹਾਰਾਜ ਜੀ ਦਾ ਸਰੂਪ ਸਜਾ ਕੇ ਤੇ ਪਾਲਕੀ ਸਾਹਿਬ ਸਜਾ ਕੇ ਜਿਹੜਾ ਅਸੀਂ ਮਹਾਰਾਜ ਦੀ ਸ਼ੋਭਾ ਯਾਤਰਾ ਮਨਾਈ ਹੈ।
ਸ਼ੋਭਾ ਯਾਤਰਾ ਤੇ ਕੀ ਸਰ, ਤਾਂ ਹੀ ਤੁਹਾਡਾ ਬਚਾਅ ਹੋ ਗਿਆ ਇਸ ਸਮੇਂ ਦੇ?
ਇਹ ਉਹਨਾਂ ਦੀ ਕਿਰਪਾ ਨਾਲ ਜਿਹੜੀ ਸਾਡੀ ਉਹ ਜਾਨ ਬਚੀ ਹੈ।
ਇੱਕ ਆਪਣੇ ਫੋਨ ਆਇਆ ਸੀਗਾ ਇਹਨਾਂ ਵੱਲੋਂ ਵੀ ਇਸ ਤਰ੍ਹਾਂ ਕੋਈ ਵਾਰਦਾਤ ਹੋਈ ਹੈ ਤੇ ਅਸੀਂ ਮੌਕੇ 'ਤੇ ਆਏ ਹਾਂ ਜੀ।
ਹੂੰ।
ਤੇ ਅਸੀਂ ਮੌਕੇ 'ਤੇ ਜਾ ਕੇ ਸਾਰੀ ਆਪਣਾ ਦੇਖ ਲਿਆ ਵਾ ਤੇ ਜੋ ਵੀ ਬਣਦੀ ਕਾਰਵਾਈ ਉਹ ਅਮਲ 'ਚ ਲਿਆਂਦੀ
ਹੂੰ।
ਸਰ, ਜਿਹੜੀ ਗੋਲੀ ਚੱਲਣ ਦੀ ਗੱਲਬਾਤ ਕੀਤੀ, ਗੋਲੀ ਚੱਲੀ ਹੈ?
ਜਾਊਗੀ। ਇਹ ਆਪਣੇ ਇਹਦੇ ਬਾਰੇ ਅਜੇ ਤਫਤੀਸ਼ ਕਰਕੇ ਤੇ ਆਪਾਂ ਫਿਰ ਦੱਸ ਸਕਦੇ ਹਾਂ।
ਨਹੀਂ ਨਹੀਂ।
ਹੁਣ ਪੁਲਿਸ ਦੇ ਵੱਲੋਂ ਕੀ ਕਾਰਵਾਈ ਕੀਤੀ?
ਜੋ ਵੀ ਬਣਦੀ ਕਾਰਵਾਈ ਸੀਨੀਅਰ ਅਫਸਰ ਦੇ ਨੌਲੇਜ ਲਿਆਤੀ ਹੈ ਤੇ ਆਪਾਂ ਉਹਦੇ ਮੁਤਾਬਕ ਅਗਲੀ
ਸਰ, ਜਿਹੜੀ ਗੱਡੀ ਦਾ ਨਿਸ਼ਾਨ, ਉਹ ਗੋਲੀ ਦਾ ਨਿਸ਼ਾਨ ਜਿਹੜੀ ਉਹ ਕਹਿ ਰਹੇ ਕਿ ਦੋ ਲੜਕੇ ਆਏ ਸੀ ਤੇ ਪਿੱਛੋਂ।
ਅਸੀਂ ਸਾਰੀ ਉਹਨਾਂ ਦੀ ਨੌਲੇਜ ਲਿਆਤੀ ਹੈ ਜੀ ਤੇ ਉਹਦੇ ਮੁਤਾਬਕ ਅਗਲੀ ਕਾਰਵਾਈ ਕੀਤੀ
ਹੂੰ।
ਠੀਕ।
ਜਾਊਗੀ।